ਅੰਮ੍ਰਿਤਸਰ ਵਿੱਚ ਵੱਜਿਆ ਸਾਇਰਨ। ਸਾਇਰਨ ਵੱਜਣ ਤੋਂ ਬਾਅਦ ਸ਼ਹਿਰ ਦੇ ਵਿੱਚ ਬਲੈਕ ਆਊਟ ਹੋਣਾ ਸ਼ੁਰੂ ਹੋ ਚੁੱਕਿਆ ਹੈ। ਸਮਾਂ ਇਸ ਵਕਤ 9 ਵੱਜ ਕੇ 35 ਮਿੰਟ। ਹਰ ਥਾਂ ਦੇ ਉੱਤੇ ਬੱਤੀਆਂ ਬੰਦ ਹੁੰਦੀਆਂ ਦਿਖਾਈਆਂ ਦੇ ਰਹੀਆਂ ਨੇ। ਉਸ ਤੋਂ ਬਾਅਦ ਸੜਕਾਂ ਦੇ ਉੱਤੇ ਲੋਕਾਂ ਦੀ ਹਲਚਲ ਤੇਜ਼ ਹੋ ਗਈ ਹੈ। ਲੋਕ ਆਪੋ ਆਪਣੇ ਘਰਾਂ ਵੱਲ ਵਧਣ ਲੱਗ ਪਏ ਨੇ ਤੇ ਹੁਣ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਸਾਇਰਨ ਦੀ ਆਵਾਜ਼ ਆਉਣ ਤੋਂ ਬਾਅਦ ਬਲੈਕ ਆਊਟ ਹੋਣਾ ਸ਼ੁਰੂ ਹੋ ਚੁੱਕਿਆ ਹੈ। ਲਾਈਟਾਂ ਬੰਦ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਲੋਕ ਆਪਣੇ ਘਰਾਂ ਵੱਲ ਵਧਣਾ ਸ਼ੁਰੂ ਕਰ ਚੁੱਕੇ ਨੇ। ਸੋ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸੱਚਖੰਡ ਹਰਮੰਦਰ ਸਾਹਿਬ ਬਿਲਕੁਲ ਸਾਹਮਣੇ, ਸਾਰਾਗੜ੍ਹੀ ਸਰਾਂ, ਉੱਥੇ ਵੀ ਬਲੈਕ ਆਊਟ ਹੋਣ ਲੱਗ ਪਿਆ।